ਪਿਆਰੇ ਦੋਸਤੋ, ਅੱਜ ਅਸੀਂ ਬਾਈਨਰੀ ਕੋਡਸ ਦਾ ਅਧਿਐਨ ਕਰਾਂਗੇ, ਜੋ ਕਿ ਡਿਜੀਟਲ ਸਿਸਟਮਸ ਦਾ ਇੱਕ ਬੁਨਿਆਦੀ ਪਹਿਲੂ ਹੈ। ਬਾਈਨਰੀ ਕੋਡਸ ਕੰਪਿਊਟਰਸ ਦੀ ਸੀਕ੍ਰੇਟ ਲੈਂਗੁਏਜ, ਭਾਵ ਗੁਪਤ ਭਾਸ਼ਾ ਵਾਂਗ ਹਨ, ਜੋ ਕਿ ਕੰਪਿਊਟਰਸ ਇੱਕ ਦੂਜੇ ਨਾਲ ਗੱਲ ਕਰਨ ਲਈ ਵਰਤਦੇ ਹਨ। ਆਮ ਤੌਰ ਤੇ 0 ਅਤੇ 1 ਦਾ ਕੋਈ ਵੀ ਸੀਕੁਐਂਸ ਇੱਕ ਬਾਈਨਰੀ ਕੋਡ ਹੁੰਦਾ ਹੈ। ਸਾਰੇ ਡਿਜੀਟਲ ਸਰਕਿਟਸ ਬਾਈਨਰੀ ਡਾਟਾ ਤੇ ਕੰਮ ਕਰਦੇ ਹਨ, ਇਸ ਲਈ ਹਰ ਕਿਸਮ ਦੀ ਜਾਣਕਾਰੀ ਨੂੰ 0 ਅਤੇ 1 ਦੁਆਰਾ ਦਰਸਾਉਣਾ ਹੁੰਦਾ ਹੈ। ਅਸੀਂ 0 ਅਤੇ 1 ਦੇ ਗਰੁੱਪਸ, ਭਾਵ ਬਾਈਨਰੀ ਕੋਡਸ ਦੀ ਵਰਤੋਂ ਨੰਬਰਸ, ਲੈਟਰਸ ਅਤੇ ਸਿੰਬਲਸ ਦਰਸਾਉਣ ਲਈ ਕਰਦੇ ਹਾਂ। ਬਾਈਨਰੀ ਕੋਡਸ ਬਣਾਉਣ ਲਈ ਵੱਖ-ਵੱਖ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਨਾਂ ਤਕਨੀਕਾਂ ਨੂੰ ਇਨਕੋਡਿੰਗ ਸਕੀਮਸ ਕਿਹਾ ਜਾਂਦਾ ਹੈ। ਬਾਈਨਰੀ ਨੰਬਰ ਸਿਸਟਮ ਦੀ ਵਰਤੋਂ ਕਰਦੇ ਹੋਏ ਬਾਈਨਰੀ ਰੂਪ ਵਿੱਚ ਦਰਸਾਏ ਗਏ ਨੰਬਰਸ ਨੂੰ ਸਟ੍ਰੇਟ ਬਾਈਨਰੀ ਕੋਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬਾਈਨਰੀ ਨੰਬਰ ਸਿਸਟਮ ਨੂੰ ਅਸੀਂ ਪਹਿਲਾਂ ਹੀ ਵਿਸਥਾਰ ਵਿੱਚ ਪੜ੍ਹ ਚੁੱਕੇ ਹਾਂ। BCD code, ਐਕਸੈਸ-3 ਕੋਡ, ਗ੍ਰੇ ਕੋਡ ਅਤੇ ਐਸਕਾਈ ਕੋਡ ਕੁਝ ਮਹੱਤਵਪੂਰਨ ਬਾਈਨਰੀ ਕੋਡਸ ਦੇ ਨਾਮ ਹਨ। ਇਹ ਆਮ ਕਰਕੇ ਨਾਨ ਵੇਟਡ ਹੁੰਦੇ ਹਨ, ਭਾਵ ਬਾਈਨਰੀ ਕੋਡਸ ਵਿੱਚ ਪੋਜੀਸ਼ਨਲ ਵੇਟਸ ਨਹੀਂ ਹੁੰਦੇ। BCD ਕੋਡ ਡੈਸੀਮਲ ਨੰਬਰਸ ਨੂੰ 0 ਅਤੇ 1s ਨਾਲ ਦਰਸਾਉਣ ਦਾ ਤਰੀਕਾ ਹੈ। BCD ਦੀ full form binary coded decimal ਹੈ ਅਤੇ ਇਸ ਵਿੱਚ 0 ਤੋਂ 9 ਤੱਕ ਦੇ ਹਰੇਕ ਡੈਸੀਮਲ ਡਿਜਿਟਸ ਨੂੰ 4 ਬਿਟਸ ਦੀ ਵਰਤੋਂ ਕਰਕੇ ਬਾਈਨਰੀ ਵਿੱਚ ਦਰਸਾਇਆ ਜਾਂਦਾ ਹੈ, ਜਿਵੇਂ ਕਿ ਸਕਰੀਨ ਉੱਪਰ ਤੁਸੀਂ ਦੇਖ ਸਕਦੇ ਹੋ। BCD ਕੋਡ ਨੂੰ 8421 ਕੋਡ ਵੀ ਕਿਹਾ ਜਾਂਦਾ ਹੈ। ਸੀਕੁਐਂਸ 8421 BCD ਕੋਡ ਦੇ 4 ਬਿਟਸ ਦੇ ਸਕਰੀਨ ਉੱਪਰ ਵਿਖਾਏ ਅਨੁਸਾਰ ਪੋਜੀਸ਼ਨਲ ਵੇਟਸ ਨੂੰ ਦਰਸਾਉਂਦਾ ਹੈ। ਅਸੀਂ ਇਹ ਦੇਖ ਸਕਦੇ ਹਾਂ ਕਿ positional weights binary number system ਵਿੱਚ ਪਹਿਲੇ 4 ਪੋਜੀਸ਼ਨਸ ਲਈ ਵਰਤੇ ਜਾਂਦੇ ਪੋਜੀਸ਼ਨਲ ਵੇਟਸ ਦੇ ਬਰਾਬਰ ਹਨ। ਇਸ ਕਾਰਨ ਕਰਕੇ 8421 BCD ਕੋਡ ਨੂੰ ਨੈਚੁਰਲ BCD ਕੋਡ ਵੀ ਕਿਹਾ ਜਾਂਦਾ ਹੈ। ਡੈਸੀਮਲ ਨੰਬਰਸ ਨੂੰ BCD ਕੋਡ ਵਿੱਚ ਬਦਲਣ ਲਈ ਡੈਸੀਮਲ ਨੰਬਰਸ ਦੇ ਹਰੇਕ ਡਿਜਿਟ ਨੂੰ ਇਸ ਦੇ 4 ਬਿਟ ਬਾਈਨਰੀ ਇਕੁਇਵਲੈਂਟ ਨਾਲ ਬਦਲਿਆ ਜਾਂਦਾ ਹੈ, ਜਿਵੇਂ ਕਿ ਇਹਨਾਂ ਉਦਾਹਰਣਾਂ ਵਿੱਚ ਦਿਖਾਇਆ ਗਿਆ ਹੈ। ਪਹਿਲੀ ਉਦਾਹਰਣ ਵਿੱਚ ਡੈਸੀਮਲ ਨੰਬਰ 75 ਨੂੰ BCD ਕੋਡ ਵਿੱਚ ਬਦਲਿਆ ਗਿਆ ਹੈ ਅਤੇ ਦੂਸਰੀ ਉਦਾਹਰਣ ਵਿੱਚ ਡੈਸੀਮਲ ਨੰਬਰ 40.63 ਨੂੰ BCD ਕੋਡ ਵਿੱਚ ਬਦਲਿਆ ਗਿਆ ਹੈ।
BCD code ਨੂੰ ਡੈਸੀਮਲ ਵਿੱਚ ਬਦਲਣ ਲਈ ਪਹਿਲਾਂ LSB ਤੋਂ ਸ਼ੁਰੂ ਕਰਦੇ ਹੋਏ 4 ਬਿਟ ਗਰੁੱਪਸ ਬਣਾਏ ਜਾਂਦੇ ਹਨ ਅਤੇ ਫਿਰ ਹਰੇਕ ਗਰੁੱਪ ਨੂੰ ਉਸ ਦੇ ਇਕੁਇਵਲੈਂਟ ਡੈਸੀਮਲ ਡਿਜਿਟ ਨਾਲ ਬਦਲਿਆ ਜਾਂਦਾ ਹੈ। ਜੇਕਰ ਸਭ ਤੋਂ ਖੱਬੇ ਪਾਸੇ ਵਾਲਾ ਗਰੁੱਪ 4 ਬਿਟਸ ਦਾ ਨਾ ਹੋਏ, ਤਾਂ ਅੱਗੇ ਜ਼ੀਰੋਜ਼ ਲਗਾ ਕੇ ਉਸ ਨੂੰ 4 ਬਿਟਸ ਦਾ ਬਣਾਇਆ ਜਾਂਦਾ ਹੈ। ਜੇਕਰ ਨੰਬਰ ਵਿੱਚ ਫ੍ਰੈਕਸ਼ਨਲ ਪਾਰਟ ਹੋਏ, ਤਾਂ ਫ੍ਰੈਕਸ਼ਨਲ ਪਾਰਟ ਦੀ ਗਰੁੱਪਿੰਗ ਫ੍ਰੈਕਸ਼ਨਲ ਪਾਰਟ ਦੇ MSB ਤੋਂ ਸ਼ੁਰੂ ਕੀਤੀ ਜਾਂਦੀ ਹੈ ਅਤੇ ਸਭ ਤੋਂ ਸੱਜੇ ਪਾਸੇ ਵਾਲਾ ਗਰੁੱਪ 4 ਬਿਟਸ ਦਾ ਨਾ ਹੋਏ ਤਾਂ ਪਿੱਛੇ ਜ਼ੀਰੋਜ਼ ਲਗਾ ਕੇ ਉਸ ਨੂੰ 4 ਬਿਟਸ ਦਾ ਬਣਾਇਆ ਜਾਂਦਾ ਹੈ, ਜਿਵੇਂ ਕਿ ਸਕਰੀਨ ਉੱਪਰ ਇਸ ਉਦਾਹਰਣ ਵਿੱਚ ਦਿਖਾਇਆ ਗਿਆ ਹੈ। BCD code ਵਿੱਚ ਹਰੇਕ ਡੈਸੀਮਲ ਡਿਜਿਟ ਨੂੰ 4 ਬਿਟਸ ਨਾਲ ਦਰਸਾਇਆ ਜਾਂਦਾ ਹੈ ਅਤੇ 0 ਤੋਂ 9 ਭਾਵ ਕੁੱਲ 10 ਡਿਜਿਟਸ ਨੂੰ ਦਰਸਾਇਆ ਜਾਂਦਾ ਹੈ। 4 ਬਿਟਸ ਨਾਲ ਅਸੀਂ 2 raised to power 4 ਜਾਣੀ ਕਿ 16 4 ਬਿਟ ਨੰਬਰਸ ਬਣਾ ਸਕਦੇ ਹਾਂ। BCD code ਵਿੱਚ ਅਸੀਂ ਇਹਨਾਂ 16 ਨੰਬਰਸ ਵਿੱਚੋਂ 10 ਨੰਬਰਸ ਦੀ ਵਰਤੋਂ ਕਰਦੇ ਹਾਂ। ਬਾਕੀ 6 ਨਾ ਵਰਤੇ ਜਾਂਦੇ ਨੰਬਰਸ ਨੂੰ ਇਨਵੈਲਿਡ BCD code ਕਿਹਾ ਜਾਂਦਾ ਹੈ। ਇਸ ਲਈ BCD ਵਿੱਚ ਸਾਡੇ ਕੋਲ ਸਕਰੀਨ ਉੱਪਰ ਦਿਖਾਏ ਅਨੁਸਾਰ 6 ਇਨਵੈਲਿਡ BCD codes ਹਨ। BCD codes ਦੀ ਕੰਪਿਊਟਿੰਗ ਅਤੇ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਵਰਤੋਂ ਅਕਸਰ ਉਹਨਾਂ ਐਪਲੀਕੇਸ਼ਨਸ ਲਈ ਕੀਤੀ ਜਾਂਦੀ ਹੈ ਜਿੱਥੇ ਡੈਸੀਮਲ ਨੰਬਰਸ ਨੂੰ ਪ੍ਰਦਰਸ਼ਿਤ ਕਰਨ ਦੀ ਲੋੜ ਹੁੰਦੀ ਹੈ। ਇਹ 4 ਬਿਟਸ ਗਰੁੱਪਸ ਦੀ ਵਰਤੋਂ ਕਰਦੇ ਹੋਏ ਡੈਸੀਮਲ ਨੰਬਰਸ ਨੂੰ ਜ਼ੀਰੋਜ਼ ਅਤੇ ਵਨਸ ਵਿੱਚ ਦਰਸਾਉਣ ਦਾ ਇੱਕ ਸਿੱਧਾ ਤਰੀਕਾ ਪ੍ਰਦਾਨ ਕਰਦਾ ਹੈ। ਆਓ ਹੁਣ ਐਕਸੈਸ 3 ਕੋਡਸ ਬਾਰੇ ਜਾਣਦੇ ਹਾਂ। ਐਕਸੈਸ 3 ਕੋਡ, ਜਿਸ ਨੂੰ XS3 ਵੀ ਕਿਹਾ ਜਾਂਦਾ ਹੈ, ਇੱਕ ਨਾਨ ਵੇਟਡ ਬਾਈਨਰੀ ਕੋਡ ਹੈ ਜੋ ਕਿ BCD code ਦੀ ਤਰ੍ਹਾਂ 0 ਤੋਂ 9 ਤੱਕ ਦੇ ਡੈਸੀਮਲ ਡਿਜਿਟਸ ਨੂੰ 4 ਬਿਟਸ ਦੇ ਸੀਕੁਐਂਸ ਦੇ ਨਾਲ ਦਰਸਾਉਣ ਲਈ ਵਰਤਿਆ ਜਾਂਦਾ ਹੈ। 0 ਤੋਂ 9 ਤੱਕ ਦੇ ਕਿਸੇ ਵੀ ਡਿਜਿਟ ਲਈ ਐਕਸੈਸ 3 ਕੋਡ BCD code ਤੋਂ 3 ਜ਼ਿਆਦਾ ਹੁੰਦਾ ਹੈ, ਇਸ ਲਈ ਕੋਡ ਦਾ ਨਾਮ ਐਕਸੈਸ 3 ਹੈ। ਸਕਰੀਨ ਉੱਪਰ 0 ਤੋਂ 9 ਤੱਕ ਦੇ ਡਿਜਿਟਸ ਦੇ ਐਕਸੈਸ 3 ਕੋਡਸ ਦਿਖਾਏ ਗਏ ਹਨ। ਇਹਨਾਂ ਕੋਡਸ ਦੀ ਵਰਤੋਂ ਕਰਦੇ ਹੋਏ ਅਸੀਂ ਡੈਸੀਮਲ ਨੰਬਰਸ ਨੂੰ ਆਸਾਨੀ ਨਾਲ ਐਕਸੈਸ 3 ਵਿੱਚ ਬਦਲ ਸਕਦੇ ਹਾਂ। ਇਸੇ ਤਰ੍ਹਾਂ ਹੀ ਇਹ ਕੋਡ ਐਕਸੈਸ 3 ਨੰਬਰਸ ਨੂੰ ਡੈਸੀਮਲ ਨੰਬਰਸ ਵਿੱਚ ਬਦਲਣ ਦੇ ਕੰਮ ਵੀ ਆਉਂਦੇ ਹਨ। ਆਓ ਹੁਣ ਇੱਕ ਹੋਰ ਬਹੁਤ ਹੀ ਮਹੱਤਵਪੂਰਨ ਕੋਡ, ਜਿਸ ਨੂੰ ਗ੍ਰੇ ਕੋਡ ਕਿਹਾ ਜਾਂਦਾ ਹੈ, ਦਾ ਅਧਿਐਨ ਕਰਦੇ ਹਾਂ। ਗ੍ਰੇ ਕੋਡ ਇੱਕ ਹੋਰ ਨਾਨ ਵੇਟਡ ਬਾਈਨਰੀ ਕੋਡ ਹੈ ਜਿੱਥੇ ਦੋ ਲਗਾਤਾਰ ਨੰਬਰਸ ਵਿੱਚ ਕੇਵਲ ਇੱਕ ਬਿਟ ਦਾ ਫਰਕ ਹੁੰਦਾ ਹੈ। ਸਕਰੀਨ ਉੱਪਰ 3 ਬਿਟ ਗ੍ਰੇ ਕੋਡ ਸੀਕੁਐਂਸ ਅਤੇ 3 ਬਿਟ ਬਾਈਨਰੀ ਸੀਕੁਐਂਸ ਨੂੰ ਦਿਖਾਇਆ ਗਿਆ ਹੈ। ਅਸੀਂ ਦੇਖ ਸਕਦੇ ਹਾਂ ਕਿ ਜਦੋਂ ਅਸੀਂ ਇੱਕ ਗ੍ਰੇ ਕੋਡ ਨੰਬਰ ਤੋਂ ਅਗਲੇ ਨੰਬਰ ਤੇ ਜਾਂਦੇ ਹਾਂ ਤਾਂ ਕੇਵਲ ਇੱਕ ਬਿਟ ਹੀ ਬਦਲਦਾ ਹੈ।
ਇਸ ਇੱਕ ਬਿਟ ਤਬਦੀਲੀ ਦੇ ਕਾਰਨ ਗ੍ਰੇ ਕੋਡ ਨੂੰ ਯੂਨਿਟ ਡਿਸਟੈਂਸ ਕੋਡ ਵੀ ਕਿਹਾ ਜਾਂਦਾ ਹੈ। ਇਹ ਵਿਸ਼ੇਸ਼ਤਾ ਗ੍ਰੇ ਕੋਡ ਨੂੰ ਉਹਨਾਂ ਐਪਲੀਕੇਸ਼ਨਸ ਵਿੱਚ ਵਿਸ਼ੇਸ਼ ਤੌਰ ਤੇ ਉਪਯੋਗੀ ਬਣਾਉਂਦੀ ਹੈ, ਜਿੱਥੇ ਐਰਰ ਨੂੰ ਘੱਟ ਕਰਨਾ ਬਹੁਤ ਮਹੱਤਵਪੂਰਨ ਹੁੰਦਾ ਹੈ। ਗ੍ਰੇ ਕੋਡ ਸੀਕੁਐਂਸ ਲਿਖਣ ਲਈ ਇਸ ਦੀ ਮਿਰਰ ਇਮੇਜ ਜਾਂ ਰਿਫਲੈਕਸ਼ਨ ਕਰੈਕਟਰਿਸਟਿਕਸ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ ਸਕਰੀਨ ਉੱਪਰ ਵਿਖਾਇਆ ਗਿਆ ਹੈ। 2 ਬਿਟ ਗ੍ਰੇ ਕੋਡ ਸੀਕੁਐਂਸ ਲਿਖਣ ਲਈ 1 ਬਿਟ ਗ੍ਰੇ ਕੋਡ ਸੀਕੁਐਂਸ ਦੇ ਅੰਤ ਵਿੱਚ ਲਾਈਨ ਖਿੱਚੀ ਜਾਂਦੀ ਹੈ ਅਤੇ ਇਸ ਲਾਈਨ ਦੇ ਥੱਲੇ ਉੱਪਰ ਵਾਲੀ ਸੀਕੁਐਂਸ ਦਾ ਮਿਰਰ ਇਮੇਜ ਭਾਵ ਰਿਫਲੈਕਸ਼ਨ ਲਿਖਿਆ ਜਾਂਦਾ ਹੈ। ਫਿਰ ਲਾਈਨ ਦੇ ਉੱਪਰ ਦੂਸਰਾ ਬਿਟ 0 ਲਿਖਿਆ ਜਾਂਦਾ ਹੈ ਅਤੇ ਲਾਈਨ ਦੇ ਹੇਠਾਂ ਦੂਸਰਾ ਬਿਟ 1 ਲਿਖਿਆ ਜਾਂਦਾ ਹੈ। ਇਸ ਤਰ੍ਹਾਂ ਸਾਨੂੰ 2 ਬਿਟ ਗ੍ਰੇ ਕੋਡ ਸੀਕੁਐਂਸ ਪ੍ਰਾਪਤ ਹੁੰਦੀ ਹੈ। ਉਪਰੋਕਤ ਵਿਧੀ ਨੂੰ 2 ਬਿਟ ਗ੍ਰੇ ਕੋਡ ਸੀਕੁਐਂਸ ਤੇ ਲਾਗੂ ਕਰਕੇ 3 ਬਿਟ ਗ੍ਰੇ ਕੋਡ ਸੀਕੁਐਂਸ ਨੂੰ ਲਿਖਣਾ ਸਕਰੀਨ ਉੱਪਰ ਇਸ ਉਦਾਹਰਣ ਵਿੱਚ ਦਿਖਾਇਆ ਗਿਆ ਹੈ ਅਤੇ ਇਸ ਤਰ੍ਹਾਂ ਹੀ ਅਗਲੀਆਂ ਗ੍ਰੇ ਕੋਡ ਸੀਕੁਐਂਸਸ ਨੂੰ ਵੀ ਲਿਖਿਆ ਜਾ ਸਕਦਾ ਹੈ। ਆਓ ਹੁਣ ਬਾਈਨਰੀ ਨੰਬਰ ਨੂੰ ਗ੍ਰੇ ਕੋਡ ਵਿੱਚ ਬਦਲਣ ਬਾਰੇ ਜਾਣਦੇ ਹਾਂ। ਇਸ ਤਰ੍ਹਾਂ ਕਰਨ ਲਈ ਅਸੀਂ ਇੱਕ ਐਕਸਕਲੂਸਿਵ ਔਰ ਲੌਜਿਕ ਦੀ ਵਰਤੋਂ ਕਰਦੇ ਹਾਂ। ਐਕਸਕਲੂਸਿਵ ਔਰ ਲੌਜਿਕ ਦਾ ਸਿਧਾਂਤ ਸਕਰੀਨ ਉੱਪਰ ਦਿਖਾਏ ਅਨੁਸਾਰ ਹੁੰਦਾ ਹੈ, ਭਾਵ 0 ਦਾ 0 ਦੇ ਨਾਲ ਐਕਸਕਲੂਸਿਵ ਔਰ 0 ਹੁੰਦਾ ਹੈ, 0 ਦਾ 1 ਨਾਲ ਐਕਸਕਲੂਸਿਵ ਔਰ 1 ਹੁੰਦਾ ਹੈ ਅਤੇ 1 ਦਾ 0 ਨਾਲ ਐਕਸਕਲੂਸਿਵ ਔਰ 1 ਹੁੰਦਾ ਹੈ। 1 ਦਾ 1 ਨਾਲ ਐਕਸਕਲੂਸਿਵ ਔਰ 0 ਹੁੰਦਾ ਹੈ। ਅਸੀਂ ਐਕਸਕਲੂਸਿਵ ਔਰ ਲੌਜਿਕ ਬਾਰੇ ਵਿਸਥਾਰ ਨਾਲ ਅਗਲੇ ਲੈਕਚਰਾਂ ਵਿੱਚ ਜਾਣਾਂਗੇ। ਬਾਈਨਰੀ ਨੰਬਰ ਨੂੰ ਗ੍ਰੇ ਕੋਡ ਵਿੱਚ ਬਦਲਣ ਲਈ ਅਸੀਂ ਦੋ ਕਦਮਾਂ ਵਾਲੀ ਪ੍ਰਕਿਰਿਆ ਦੀ ਪਾਲਣਾ ਕਰਦੇ ਹਾਂ। ਬਾਈਨਰੀ ਨੰਬਰ 101100 ਨੂੰ ਗ੍ਰੇ ਕੋਡ ਵਿੱਚ ਬਦਲਣ ਦੀ ਉਦਾਹਰਣ ਨਾਲ ਇਸ ਪ੍ਰਕਿਰਿਆ ਨੂੰ ਸਮਝਦੇ ਹਾਂ। ਪਹਿਲੇ ਕਦਮ ਵਿੱਚ ਖੱਬੇ ਹੱਥ ਵਾਲੇ ਪਾਸੇ ਤੋਂ ਸ਼ੁਰੂ ਕਰਦੇ ਹੋਏ ਗ੍ਰੇ ਕੋਡ ਦਾ MSB binary number ਦੇ MSB ਦੇ ਬਰਾਬਰ ਲਿਖਿਆ ਜਾਂਦਾ ਹੈ। ਦੂਸਰੇ ਕਦਮ ਵਿੱਚ ਅਗਲਾ ਗ੍ਰੇ ਕੋਡ ਬਿਟ ਪ੍ਰਾਪਤ ਕਰਨ ਲਈ ਬਾਈਨਰੀ ਨੰਬਰ ਦੇ MSB ਨੂੰ MSB ਤੋਂ ਅਗਲੇ ਬਿਟ ਨਾਲ ਸਕਰੀਨ ਉੱਪਰ ਦਿਖਾਏ ਅਨੁਸਾਰ ਐਕਸਕਲੂਸਿਵ ਔਰ ਕੀਤਾ ਜਾਂਦਾ ਹੈ ਅਤੇ ਇਹ ਪ੍ਰਕਿਰਿਆ ਗ੍ਰੇ ਕੋਡ ਦੇ LSB ਪ੍ਰਾਪਤ ਕਰਨ ਤੱਕ ਜਾਰੀ ਰਹਿੰਦੀ ਹੈ। ਇਸ ਤਰ੍ਹਾਂ ਸਾਨੂੰ ਗ੍ਰੇ ਕੋਡ 111010 ਪ੍ਰਾਪਤ ਹੁੰਦਾ ਹੈ। ਗ੍ਰੇ ਕੋਡ ਨੂੰ ਬਾਈਨਰੀ ਨੰਬਰ ਵਿੱਚ ਬਦਲਣ ਲਈ ਵੀ ਐਕਸਕਲੂਸਿਵ ਔਰ ਲੌਜਿਕ ਅਤੇ ਦੋ ਕਦਮਾਂ ਵਾਲੀ ਪ੍ਰਕਿਰਿਆ ਦੀ ਵਰਤੋਂ ਕੀਤੀ ਜਾਂਦੀ ਹੈ। ਆਓ ਗ੍ਰੇ ਕੋਡ ਨੰਬਰ 100111 ਨੂੰ ਲੈ ਕੇ ਇਸ ਪ੍ਰਕਿਰਿਆ ਨੂੰ ਸਮਝਦੇ ਹਾਂ। ਪਹਿਲੇ ਕਦਮ ਵਿੱਚ ਖੱਬੇ ਹੱਥ ਵਾਲੇ ਪਾਸੇ ਤੋਂ ਸ਼ੁਰੂ ਕਰਦੇ ਹੋਏ ਬਾਈਨਰੀ ਨੰਬਰ ਦਾ MSB grey code ਦੇ MSB ਦੇ ਬਰਾਬਰ ਲਿਖਿਆ ਜਾਂਦਾ ਹੈ। ਦੂਸਰੇ ਕਦਮ ਵਿੱਚ ਅਗਲਾ ਬਾਈਨਰੀ ਨੰਬਰ ਬਿਟ ਪ੍ਰਾਪਤ ਕਰਨ ਲਈ ਬਾਈਨਰੀ ਨੰਬਰ ਦੇ ਇਸ MSB ਨੂੰ ਗ੍ਰੇ ਕੋਡ ਦੇ MSB ਤੋਂ ਅਗਲੇ ਬਿਟ ਨਾਲ ਸਕਰੀਨ ਉੱਪਰ ਦਿਖਾਏ ਅਨੁਸਾਰ ਐਕਸਕਲੂਸਿਵ ਔਰ ਕੀਤਾ ਜਾਂਦਾ ਹੈ ਅਤੇ ਇਹ ਪ੍ਰਕਿਰਿਆ ਬਾਈਨਰੀ ਨੰਬਰ ਦੇ LSB ਪ੍ਰਾਪਤ ਕਰਨ ਤੱਕ ਜਾਰੀ ਰਹਿੰਦੀ ਹੈ। ਇਸ ਤਰ੍ਹਾਂ ਸਾਨੂੰ ਬਾਈਨਰੀ ਨੰਬਰ 111010 ਪ੍ਰਾਪਤ ਹੁੰਦਾ ਹੈ।
ਆਓ ਹੁਣ ਇੱਕ ਬਹੁਤ ਹੀ ਉਪਯੋਗੀ ਅਲਫਾ ਨਿਊਮੈਰਿਕ ਕੋਡ ਬਾਰੇ ਜਾਣਦੇ ਹਾਂ। ਇਸ ਕੋਡ ਦਾ ਨਾਮ American Standard Code for Information Interchange ਹੈ ਅਤੇ ਇਸ ਨੂੰ ਸੰਖੇਪ ਵਿੱਚ ASCII ਐਸਕਾਈ ਕੋਡ ਕਿਹਾ ਜਾਂਦਾ ਹੈ। ਇਹ ਐਸਕਾਈ ਕੋਡ ਦਸ਼ਮਲਵ ਅੰਕ, ਅੰਗਰੇਜ਼ੀ ਵਰਣਮਾਲਾ ਦੇ ਛੋਟੇ ਤੇ ਵੱਡੇ ਅੱਖਰ, ਗਣਿਤ ਦੇ ਚਿੰਨ੍ਹ, ਵਿਸ਼ਰਾਮ ਚਿੰਨ੍ਹ ਅਤੇ ਹੋਰ ਵਿਸ਼ੇਸ਼ ਕੰਟਰੋਲ ਕਰੈਕਟਰਸ ਨੂੰ 7 ਬਿਟਸ ਦੇ ਨਾਲ ਲਿਖਣ ਦਾ ਇੱਕ ਤਰੀਕਾ ਹੈ। ਇਸ ਕੋਡ ਵਿੱਚ ਕੁੱਲ 2⁷ ਭਾਵ 128 ਕੋਡ ਵਰਡਸ ਹਨ। ਐਸਕਾਈ ਕੋਡ ਕੰਪਿਊਟਰਾਂ ਅਤੇ ਹੋਰ ਯੰਤਰਾਂ ਦਰਮਿਆਨ ਸੂਚਨਾ ਅਤੇ ਸੰਚਾਰ ਦਾ ਆਦਾਨ ਪ੍ਰਦਾਨ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ। ਸਮੇਂ ਦੇ ਨਾਲ ਇਹ ਕੋਡ ਕੰਪਿਊਟਰਾਂ, ਸੰਚਾਰ ਪ੍ਰਣਾਲੀਆਂ ਅਤੇ ਹੋਰ ਇਨਕੋਡਿੰਗ ਸਟੈਂਡਰਡਸ ਦੀ ਬੁਨਿਆਦੀ ਨੀਂਹ ਵਜੋਂ ਉੱਭਰ ਕੇ ਸਾਹਮਣੇ ਆਇਆ ਹੈ। ਸਕਰੀਨ ਉੱਪਰ ਐਸਕਾਈ ਕੋਡ ਦੀਆਂ ਕੁਝ ਉਦਾਹਰਨਾਂ ਦਿਖਾਈਆਂ ਗਈਆਂ ਹਨ। ਆਓ ਹੁਣ Extended Binary Coded Decimal Interchange Code ਬਾਰੇ ਜਾਣਦੇ ਹਾਂ। ਇਹ ਵੀ ਇੱਕ ਅਲਫਾ ਨਿਊਮੈਰਿਕ ਕੋਡ ਹੈ ਅਤੇ ਸੰਖੇਪ ਵਿੱਚ ਇਸ ਨੂੰ EBCDIC ਕਿਹਾ ਜਾਂਦਾ ਹੈ। ਇਸ ਨੂੰ ਮੁੱਖ ਤੌਰ ਤੇ IBM ਦੁਆਰਾ ਇਸ ਦੇ ਮੇਨਫਰੇਮ ਅਤੇ ਮਿਡ ਰੇਂਜ ਕੰਪਿਊਟਰ ਪ੍ਰਣਾਲੀਆਂ ਲਈ ਵਿਕਸਿਤ ਕੀਤਾ ਗਿਆ ਸੀ। EBCDIC ਇੱਕ 8 ਬਿਟ ਦਾ ਕੋਡ ਹੈ ਅਤੇ ਇਸ ਵਿੱਚ ਕੁੱਲ 2⁸ ਭਾਵ 256 ਕੋਡ ਵਰਡਸ ਹਨ, ਜਿਨ੍ਹਾਂ ਵਿੱਚ ਐਸਕਾਈ ਕੋਡ ਦੀ ਤਰ੍ਹਾਂ ਦਸ਼ਮਲਵ ਅੰਕ, ਅੰਗਰੇਜ਼ੀ ਵਰਣਮਾਲਾ ਦੇ ਛੋਟੇ ਤੇ ਵੱਡੇ ਅੱਖਰ, ਗਣਿਤ ਦੇ ਚਿੰਨ੍ਹ, ਵਿਸ਼ਰਾਮ ਚਿੰਨ੍ਹ ਅਤੇ ਹੋਰ ਵਿਸ਼ੇਸ਼ ਕੰਟਰੋਲ ਕਰੈਕਟਰਸ ਸ਼ਾਮਲ ਹਨ। ਇਸ EBCDIC ਵਿੱਚ ਪਹਿਲੇ 4 ਬਿਟ ਕੋਡ ਦੀ ਕਿਸਮ ਨੂੰ ਦਰਸਾਉਂਦੇ ਹਨ ਅਤੇ ਦੂਸਰੇ 4 ਬਿਟ ਇਸ ਕਿਸਮ ਦੇ ਅੰਦਰ ਖਾਸ ਅੱਖਰ ਨੂੰ ਪਰਿਭਾਸ਼ਿਤ ਕਰਦੇ ਹਨ। ਸਕਰੀਨ ਉੱਪਰ EBCDIC ਦੀਆਂ ਕੁਝ ਉਦਾਹਰਨਾਂ ਦਿਖਾਈਆਂ ਗਈਆਂ ਹਨ। ਆਓ ਹੁਣ ਇੱਕ ਬਹੁਤ ਹੀ ਮਹੱਤਵਪੂਰਨ ਤੇ ਉਪਯੋਗੀ ਕੋਡ ਬਾਰੇ ਜਾਣਦੇ ਹਾਂ, ਜਿਸ ਨੂੰ ਕਿ ਯੂਨੀਕੋਡ ਕਿਹਾ ਜਾਂਦਾ ਹੈ। ਯੂਨੀਕੋਡ ਨੂੰ ਐਸਕਾਈ ਅਤੇ EBCDIC ਵਰਗੇ ਪਰੰਪਰਾਗਤ ਕੋਡਸ ਦੀਆਂ ਖਾਮੀਆਂ ਨੂੰ ਦੂਰ ਕਰਦੇ ਹੋਏ ਇੱਕ ਵਿਲੱਖਣ ਤਰੀਕੇ ਦੇ ਕੋਡ ਦੇ ਉਦੇਸ਼ ਨਾਲ ਵਿਕਸਿਤ ਕੀਤਾ ਗਿਆ ਹੈ, ਜਿਸ ਵਿੱਚ ਸੰਸਾਰ ਦੇ ਵੱਖ-ਵੱਖ ਭਾਸ਼ਾਵਾਂ ਅਤੇ ਚਿੰਨ੍ਹਾਂ ਅਤੇ ਹੋਰ ਕਰੈਕਟਰਸ ਨੂੰ ਇਕਸਾਰ ਭਾਵ ਨਾ ਬਦਲਣ ਵਾਲੇ ਸੀਕੁਐਂਸ ਨਾਲ ਦਰਸਾਇਆ ਜਾਂਦਾ ਹੈ। ਇੱਕ ਗੈਰ ਮੁਨਾਫਾ ਸੰਸਥਾ ਦਾ ਯੂਨੀਕੋਡ ਕੰਸੋਰਟੀਅਮ ਯੂਨੀਕੋਡ ਸਟੈਂਡਰਡ ਦੇ ਵਿਕਾਸ ਅਤੇ ਰੱਖ-ਰਖਾਅ ਲਈ ਜ਼ਿੰਮੇਵਾਰ ਹੈ। ਯੂਨੀਕੋਡ ਸ਼ੁਰੂ ਵਿੱਚ 1991 ਵਿੱਚ ਜਾਰੀ ਕੀਤਾ ਗਿਆ ਸੀ ਅਤੇ ਇਸ ਦੇ ਸਭ ਤੋਂ ਤਾਜ਼ਾ ਸੰਸਕਰਣ ਵਿੱਚ 1 ਲੱਖ ਤੋਂ ਵੱਧ ਅੱਖਰ ਸ਼ਾਮਲ ਕੀਤੇ ਗਏ ਹਨ।
ਯੂਨੀਕੋਡ ਵਿੱਚ ਕਿਸੇ ਵੀ ਅੱਖਰ ਲਈ ਨਿਰਧਾਰਿਤ ਕੀਤਾ ਗਿਆ ਵਿਲੱਖਣ ਨੰਬਰ ਕਿਸੇ ਵੀ ਯੂਨੀਕੋਡ ਅਨੁਕੂਲ ਸਿਸਟਮ ਦੇ ਉੱਤੇ ਇੱਕੋ ਜਿਹਾ ਰਹਿੰਦਾ ਹੈ। ਯੂਨੀਕੋਡ ਦੀ ਬਹੁਭਾਸ਼ਾਈ ਅੱਖਰਾਂ ਅਤੇ ਚਿੰਨ੍ਹਾਂ ਨੂੰ ਆਸਾਨੀ ਨਾਲ ਦਰਸਾਉਣ ਦੀ ਸਮਰੱਥਾ ਇਸ ਦੇ ਸਭ ਤੋਂ ਮਹੱਤਵਪੂਰਨ ਫਾਇਦਿਆਂ ਵਿੱਚੋਂ ਇੱਕ ਹੈ, ਜੋ ਇਸ ਨੂੰ ਆਧੁਨਿਕ ਸਾਫਟਵੇਅਰ, ਆਪਰੇਟਿੰਗ ਸਿਸਟਮਾਂ ਅਤੇ ਵੈਬ ਐਪਲੀਕੇਸ਼ਨਾਂ ਲਈ ਇੱਕ ਜ਼ਰੂਰੀ ਅਤੇ ਲਾਭਦਾਇਕ ਸਟੈਂਡਰਡ ਬਣਾਉਂਦੀ ਹੈ। ਯੂਨੀਕੋਡ ਵਿੱਚ ਵੱਖ-ਵੱਖ ਇਨਕੋਡਿੰਗ ਸਕੀਮਸ ਜਿਵੇਂ ਕਿ UTF-8, UTF-16 ਅਤੇ UTF-32 ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਯੂਨੀਕੋਡ ਨੰਬਰ ਦੀ ਲੰਬਾਈ ਵਰਤੀ ਗਈ ਇਨਕੋਡਿੰਗ ਸਕੀਮ ਦੇ ਉੱਤੇ ਨਿਰਭਰ ਕਰਦੀ ਹੈ। ਸਕਰੀਨ ਉੱਪਰ ਯੂਨੀਕੋਡ ਨੰਬਰਸ ਦੀਆਂ ਕੁਝ ਉਦਾਹਰਨਾਂ ਦਿਖਾਈਆਂ ਗਈਆਂ ਹਨ। ਤੁਸੀਂ ਯੂਨੀਕੋਡ ਕੰਸੋਰਟੀਅਮ ਦੀ ਵੈਬਸਾਈਟ ਤੇ ਜਾਂ ਆਨਲਾਈਨ ਉਪਲਬਧ ਯੂਨੀਕੋਡ ਚਾਰਟਾਂ ਨੂੰ ਦੇਖ ਕੇ ਯੂਨੀਕੋਡ ਦੀ ਪੂਰੀ ਸੂਚੀ ਲੱਭ ਸਕਦੇ ਹੋ। ਇਸ ਦੇ ਨਾਲ ਹੀ ਅੱਜ ਦੇ ਇਸ ਬਾਈਨਰੀ ਕੋਡਸ ਦੇ ਉੱਤੇ ਇਸ ਲੈਕਚਰ ਨੂੰ ਖਤਮ ਕਰਦੇ ਹਾਂ। ਯਾਦ ਰੱਖੋ ਕਿ ਇਹ ਕੋਡਸ ਇੱਕ ਬੁਨਿਆਦੀ ਭਾਸ਼ਾ ਦੇ ਸਮਾਨ ਹਨ, ਜੋ ਕੰਪਿਊਟਰ ਨੂੰ ਹਰ ਚੀਜ਼ ਨੂੰ ਸਮਝਣ ਲਈ ਮਦਦ ਕਰਦੇ ਹਨ। ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।